ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਦਾਰ ਅਵਤਾਰ ਸਿੰਘ ਰੂਪੀ ਸਾਹਿਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਕੇ ਸਨਮਾਨ में,
ਬੀਐਸਪੀ ਮੈਦਾਨ में,
गुरुओं के सम्मान में,
ਬੀਐਸਪੀ ਮੈਦਾਨ में।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸੈਂਟਰ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗ੍ਰਹਿ ਮੰਤਰੀ ਅਮਿਤ ਸ਼ਾਹ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਚੌਧਰੀ ਗੁਰਨਾਮ ਸਿੰਘ ਜੀ ਕੋਟਕਪੂਰੀ, ਜਿਹੜੇ ਕਿ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਇੰਚਾਰਜ ਨੇ, ਉਹ ਪਹੁੰਚੇ ਆ। ਉਹਨਾਂ ਦਾ ਇੱਥੇ ਹੁਣ ਜੀ ਆਇਆਂ ਕਿਹਾ ਜਾਂਦਾ, ਧੰਨਵਾਦ ਕੀਤਾ ਜਾਂਦਾ। ਉਹਨਾਂ ਦੇ ਨਾਲ ਕੁਲਵੰਤ ਸਿੱਧੂ ਜੀ, ਜਿਹੜੇ ਮੀਡੀਆ ਤੋਂ ਆ, ਉਹ ਵੀ ਸਾਡੇ ਵਿੱਚ ਆਏ, ਉਹਨਾਂ ਦਾ ਵੀ ਸਵਾਗਤ ਆ, ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਕਿ ਰਾਏ ਸਿੱਖ ਬਰਾਦਰੀ ਤੋਂ ਆ, ਉਹਨਾਂ ਨੂੰ ਅ, ਅਹੁਦਾ ਦੇ ਕੇ ਨਵਾਜ਼ਿਆ, ਸੋ ਉਹਨਾਂ ਦਾ ਬਹੁਜਨ ਸਮਾਜ ਪਾਰਟੀ ਵੱਲੋਂ ਅ, ਤਹਿ ਦਿਲੋਂ ਧੰਨਵਾਦ।
ਧੰਨਵਾਦ ਜੀ। ਵਿਧਾਨ ਸਭਾ ਹਲਕਾ ਗੜ੍ਹਸ਼ੰਕਰ ਦੇ ਬਹੁਤ ਹੀ ਸਤਿਕਾਰਯੋਗ ਮਲਕੀਤ ਸੋਨੀ ਜੀ, ਜੋ ਵਿਧਾਨ ਸਭਾ ਹਲਕੇ ਦੇ ਪ੍ਰਧਾਨ ਨੇ, ਉਹਨਾਂ ਦੇ ਵਿਚਾਰ ਸੁਣੇ। ਸਾਡੇ ਵਿੱਚ ਹੁਣੇ ਹੁਣੇ ਬਹੁਤ ਹੀ ਸਤਿਕਾਰਯੋਗ ਚੌਧਰੀ ਗੁਰਨਾਮ ਸਿੰਘ ਜੀ, ਜੋ ਕਿ ਪੰਜਾਬ ਦੇ ਇੰਚਾਰਜ ਨੇ, ਉਹ ਇਸ ਪੰਜਾਬ ਸੰਭਾਲੋ ਮੁਹਿੰਮ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਬਹੁਤ ਚਾਰ ਚੰਨ ਲਾਏ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ, ਕੁਲਵੰਤ ਸਿੱਧੂ ਜੀ ਦਾ ਪਹੁੰਚਣ ਤੇ ਇੱਥੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਮਰਨਾਥ ਕੋਟਲਾ ਜੀ, ਉਹ ਵੀ ਉਹਨਾਂ ਦੇ ਨਾਲ ਆਏ ਨੇ ਤੇ ਹੋਰ ਬਾਕੀ ਵੀ ਆਏ ਨੇ। ਗੁਰਪ੍ਰੀਤ ਸਿੰਘ ਜੀ ਪਾਰਟੀ ਤੋਂ, ਜੋ ਸਿੱਖ ਭਾਈ ਅਹ ਰਾਜਪੂਤ ਭਾਈਚਾਰੇ ਨਾਲ ਸੰਬੰਧਿਤ ਨੇ, ਉਹ ਵੀ ਹਰੇਕ ਪ੍ਰੋਗਰਾਮ ਤੇ ਇੱਥੇ ਪਹੁੰਚਦੇ ਨੇ। ਰਾਮ ਲੁਹਾਇਆ ਜੀ ਦੇ ਨਾਲ ਸਾਡੇ ਸੈਕਟਰ ਪ੍ਰਧਾਨ ਨੇ। ਮੈਂ ਬਾਅਦ ਦੱਸੂੰਗਾ, ਹੁਣ ਮੈਂ ਆਪਣੀ ਗੱਲਬਾਤ ਸ਼ੁਰੂ ਕਰਾਂ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਖ-ਵੱਖ ਬੁਲਾਰਿਆਂ ਨੇ, ਸਾਰਿਆਂ ਨੇ ਆਪਣੀਆਂ ਗੱਲਾਂ ਦੱਸੀਆਂ ਕਿ ਪੰਜਾਬ ਸਰਕਾਰ ਜਿਹੜੀ ਆ, ਇਹ ਕਿਆ ਵਾਅਦੇ ਲੈ ਕੇ ਆਈ ਸੀ ਤੇ ਕੀ ਕਰਦੀ ਆ। ਸਾਢੇ ਤਿੰਨ ਸਾਲ ਬਿਤਾਤੇ, ਕਿਸੇ ਨੂੰ ਕੁਝ ਮਿਲਿਆ ਨਹੀਂ, ਉਹਦੇ ਬਾਰੇ ਚਰਚਾ ਕੀਤੀ ਆ, ਕਿਉਂਕਿ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਪ੍ਰਧਾਨ ਆ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਜੀ, ਬਾਰਾਂ ਸਾਲਾਂ ਦੇ ਬਾਅਦ ਪੰਜਾਬ ਦੇ ਵਿੱਚ ਮੁੜ ਉਹਨਾਂ ਨੇ ਅਹੁਦਾ ਪੰਜਾਬ ਦਾ ਸੰਭਾਲਿਆ। ਜਦੋਂ ਪੰਜਾਬ ਦੇ ਵਿੱਚ ਆਏ ਤਾਂ ਉਹਨਾਂ ਨੇ ਮੀਟਿੰਗ ਕਰਕੇ ਉਹਦੇ ਵਿੱਚ ਗੱਲਬਾਤ ਰੱਖੀ ਕਿ ਜਿਹੜੀ ਇਹ ਸਰਕਾਰ, ਮੌਜੂਦਾ ਸਰਕਾਰ ਜਿਹੜੀ ਆ, ਇਹ ਵਾਅਦੇ ਕਰਕੇ ਆਈ ਸੀ ਕਿ ਅਸੀਂ ਡਰੱਗ ਜਿਹੜਾ ਆ, ਨਸ਼ਾ ਮੁਕਤ ਪੰਜਾਬ ਤਿੰਨ ਮਹੀਨਿਆਂ 'ਚ ਕਰ ਦਿਆਂਗੇ, ਪਰ ਸਾਢੇ ਤਿੰਨ ਸਾਲ ਹੋ ਗਏ, ਦੋ ਲੱਖ ਦੇ ਕਰੀਬ ਇਸ ਨੌਜਵਾਨ ਸਾਥੀ ਜਿਹੜਾ ਆਪਣੇ ਜਾਨ ਤੋਂ ਹੱਥ ਧੋ ਬੈਠਾ, ਤੇ ਇਹਦੇ ਬਾਰੇ ਸਾਨੂੰ ਕੁਝ ਕਰਨਾ ਚਾਹੀਦਾ। ਤਾਂ ਉਹਨਾਂ ਨੇ ਪੰਦਰਾਂ ਮਾਰਚ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਤੇ ਕਿ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਆ ਬਹੁਜਨ ਸਮਾਜ ਪਾਰਟੀ ਵੱਲੋਂ ਸ਼ੁਰੂ ਕੀਤੀ ਜਾਏਗੀ, ਜਿਹਦੀ ਲੜੀ ਦੇ ਤਹਿਤ ਅੱਜ ਗੋਂਦਪੁਰ ਸੈਕਟਰ ਦੇ ਵਿੱਚ ਪੰਜਾਬ ਸਰਕਾਰ ਦਾ ਮੁਤਲਾ ਪੁਤਲਾ ਫੂਕਿਆ ਜਾ ਰਿਹਾ। ਤੋ ਕਿਉਂਕਿ ਗੜ੍ਹਸ਼ੰਕਰ ਹਲਕਾ ਜਿਹੜਾ ਇੱਕੀਆਂ ਸੈਕਟਰਾਂ ਦੇ ਵਿੱਚ ਵੰਡਿਆ, ਜਿਹਦੇ ਵਿੱਚ ਇੱਕ ਗੋਂਦਪੁਰ ਆਉਂਦਾ ਤੇ ਬਾਕੀ ਵੱਖ-ਵੱਖ ਵੱਖ-ਵੱਖ ਸੈਕਟਰਾਂ ਦੇ ਵਿੱਚ ਸਾਰੇ ਪੁਤਲੇ ਫੂਕੇ ਗਏ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ, ਜਿਹਦੇ ਸੰਵਿਧਾਨ ਨੂੰ ਲੈ ਕੇ ਸਾਰੇ ਮੰਤਰੀ ਸੰਤਰੀ ਸਹੁੰ ਚੁੱਕਦੇ ਆ, ਜਿਹੜੀ ਸੈਂਟਰ ਦੀ ਸਰਕਾਰ ਭਾਜਪਾ ਆ, ਉਹਦਾ ਜਿਹੜਾ ਗ੍ਰਹਿ ਮੰਤਰੀ ਆ ਅਮਿਤ ਸ਼ਾਹ, ਉਹਨੇ ਪਾਰਲੀਮੈਂਟ ਹਾਊਸ ਦੇ ਵਿੱਚ ਕਿਹਾ, ਕਿਉਂਕਿ ਜਿਹੜਾ ਮਹਾਤਮਾ ਗਾਂਧੀ ਆ ਇਹ ਨੋਟਾਂ ਤੇ ਰਹਿ ਗਿਆ, ਬਾਕੀ ਖਤਮ ਹੋ ਗਿਆ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਸਾਹਮਣੇ ਬਹੁਤ ਬੌਣਾ ਹੋ ਗਿਆ। ਇਸ ਕਰਕੇ ਸਾਰੇ ਮੰਤਰੀ ਜਿੰਨੇ ਵੀ ਐਮਐਲਏ ਆ, ਸਾਰੇ ਡਾਕਟਰ ਭੀਮ ਰਾਓ ਅੰਬੇਦਕਰ ਦਾ ਨਾਮ ਜਪਣ ਲੱਗ ਪਏ। ਜਦੋਂ ਵੀ ਕੋਈ ਪਾਰਲੀਮੈਂਟ ਹਾਊਸ ਦੇ ਵਿੱਚ ਬੋਲਦਾ ਤਾਂ ਉਹ ਜੈ ਭੀਮ ਜੈ ਭਾਰਤ ਕਹਿ ਕੇ ਬੋਲਦਾ। ਤਾਂ ਅਮਿਤ ਸ਼ਾਹ ਜਿਹੜੀ ਮੌਜੂਦਾ ਸਰਕਾਰ ਆ, ਇਹਨੂੰ ਬੜੀ ਤਕਲੀਫ ਹੋਈ ਔਰ ਬੋਲਿਆ ਇਹ ਵਿੱਚ ਔਨ the record ਕਿ ਜਿੰਨਾ ਭੀਮ ਜੈ ਭੀਮ ਜੈ ਭੀਮ ਕਰਦੇ, ਜੇ ਇੰਨਾ ਕਿਤੇ ਰੱਬ ਦਾ ਨਾਮ ਲਿਆ ਹੁੰਦਾ ਤਾਂ ਤੁਸੀਂ ਸਵਰਗਾਂ ਨੂੰ ਚਲੇ ਜਾਂਦੇ। ਜਦੋਂ ਉਹਨੇ ਬਿਆਨ ਕਿਹਾ ਤਾਂ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਇਹ ਮੌਕਾ ਮਿਲ ਗਿਆ ਕਿ ਜਿਹੜੀ ਸਰਕਾਰ ਮੌਜੂਦਾ ਆ ਇਹ ਡਾਕਟਰ ਭੀਮ ਰਾਓ ਦੇ ਅੰਬੇਦਕਰ ਜੀ ਦੇ ਵਿਰੁੱਧ ਵਿੱਚ ਆ। ਤੋ ਉਹਨਾਂ ਨੇ ਬੁੱਤਾਂ ਦੇ ਨਾਲ ਬੇਅਦਬੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਜਿਹਦੇ ਵਿੱਚ ਬਹੁਜਨ ਸਮਾਜ ਪਾਰਟੀ ਨੇ ਸੰਘਰਸ਼ ਕੀਤਾ। ਪਹਿਲੀ ਬੇਅਦਬੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਹੋਈ, ਫਿਰ ਬਟਾਲੇ 'ਚ ਹੋਈ, ਜਗਰਾਵਾਂ ਦੇ ਵਿੱਚ ਹੋਈ, ਫਿਲੌਰ ਦੇ ਵਿੱਚ ਹੋਈ, ਹੁਸ਼ਿਆਰਪੁਰ ਦੇ ਵਿੱਚ ਹੋਈ, ਨੂਰਪੁਰ ਜੱਟਾਂ ਜਿਹੜਾ ਕਿ ਗੜ੍ਹਸ਼ੰਕਰ ਹਲਕੇ ਦੇ ਵਿੱਚ ਆ, ਉਹਦੇ ਵਿੱਚ ਉਹਦੇ ਨਾਲ ਵੀ ਬੇਅਦਬੀ ਕੀਤੀ ਗਈ। ਇਸ ਕਰਕੇ ਸਾਨੂੰ ਇਹ ਜਿਹੜਾ ਪੁਤਲਾ ਫੂਕਣ ਵੀ ਆਪਾਂ ਕਰਕੇ ਹੋਇਆ।
ਪੁਤਲਾ ਫੂਕਣ ਦੀ ਜ਼ਰੂਰਤ ਜਿਹੜੀ ਆ ਤੇ ਕਰਨੀ ਪਈ। ਤੋ ਜਿਹੜੀ ਜਦੋਂ ਦੀ ਇਹ ਸਰਕਾਰ ਆਈ ਆ, ਅਮਨ ਕਾਨੂੰਨ ਜਿਹੜਾ ਆ, ਬਹੁਤ ਸਥਿਤੀ ਬੇਲਗਾਮ ਆ, ਬਹੁਤ ਸਥਿਤੀ ਵਿਗੜੀ ਹੋਈ ਆ, ਕਿਉਂਕਿ ਜਦੋਂ ਦੀ ਇਹ ਸਰਕਾਰ ਬਣੀ ਆ, ਸਾਰੇ ਦੇਖਦੇ ਆ ਕਿ ਕਦੀ ਕਿਤੇ ਗੋਲੀ ਮਾਰ ਕੇ ਮਾਰ ਦਿੰਦੇ ਆ ਗੈਂਗਸਟਰ, ਕੋਈ ਕਿਤੇ ਕਿਸੇ ਦੀ ਚੈਨੀ ਖੋਹ ਕੇ ਲੈ ਜਾਂਦਾ ਬੀਬੀਆਂ ਦੀ, ਕੋਈ ਕਿਸੇ ਦਾ ਪਰਸ ਖੋਹ ਕੇ ਲੈ ਜਾਂਦਾ, ਕੋਈ ਮੋਬਾਈਲ ਖੋਹ ਕੇ ਲੈ ਜਾਂਦਾ। ਗੜ੍ਹਸ਼ੰਕਰ ਦੇ ਵਿੱਚ ਅੱਠਾਂ ਥਾਂ ਦੇ ਉੱਤੇ ਸ਼ਟਰ ਤੋੜੇ ਗਏ ਦੁਕਾਨਾਂ ਦੇ, ਮਾਤਰ ਦੇ ਵਿੱਚ ਤੋੜੇ ਗਏ, ਸਤਨੌਰ ਵਿੱਚ ਤੋੜੇ ਗਏ, ਅਜੇ ਤੱਕ ਦੋਸ਼ੀ ਫੜੇ ਨਹੀਂ ਗਏ। ਇਸ ਕਰਕੇ ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਸੀ ਕਿ ਜਦੋਂ ਸਰਕਾਰ ਕਹਿਣਾ ਨਾ ਮੰਨੇ ਤਾਂ ਜਨਤਾ ਦੇ ਵਿੱਚ ਲੈ ਕੇ ਇਹ ਸਾਰੇ ਮੁੱਦੇ ਜਾਓ। ਅਗਰ ਜਨਤਾ ਚਾਹੇ ਤਾਂ ਆਪਣੀ ਸਰਕਾਰ ਬਣਾ ਕੇ ਬਹੁਜਨ ਸਮਾਜ ਪਾਰਟੀ ਦੀ ਸਾਰੇ ਮੁੱਦਿਆਂ ਦੀ, ਸਾਰੀ ਸਮੱਸਿਆ ਦਾ ਹੱਲ ਕਰ ਸਕਦੀ ਆ। ਤੋ ਆਓ ਦੋ ਹਜ਼ਾਰ ਸਤਾਈ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਹੱਥ ਮਜ਼ਬੂਤ ਕਰੀਏ, ਆਪਣਾ ਇੱਕ ਇੱਕ ਵੋਟ ਜਿਹੜਾ ਬਹੁਜਨ ਸਮਾਜ ਪਾਰਟੀ ਨੂੰ ਪਾਈਏ। ਇੱਕ ਵਾਰ ਆਪਾਂ ਬਹੁਜਨ ਸਮਾਜ ਪਾਰਟੀ ਨੂੰ ਵੀ ਮੌਕਾ ਦਈਏ ਤੇ ਉਸ ਤੋਂ ਬਾਅਦ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਜਾਏਗਾ। ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਪਿੰਡਾਂ ਦੇ ਵਿੱਚੋਂ ਇਸ ਰੋਸ ਧਰਨੇ ਦੇ ਵਿੱਚ ਆਏ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪ੍ਰਭਦੀਪ ਸਿੰਘ ਜੀ ਵਿੰਝੋ ਤੋਂ, ਜੋ ਕਿ ਰਾਜਪੂਤ ਸਿੱਖ ਭਾਈਚਾਰੇ ਦੇ ਨਾਲ ਸੰਬੰਧਿਤ ਨੇ, ਨੌਜਵਾਨ ਸਾਥੀ ਆ ਔਰ ਪਹਿਲਾਂ ਕਾਫੀ ਪ੍ਰੋਗਰਾਮਾਂ ਤੇ ਆਉਂਦਾ ਰਿਹਾ। ਅਸੀਂ ਉਹਨਾਂ ਦੀ ਮਿਹਨਤ ਦੇਖ ਕੇ ਅਸੀਂ ਇਹ ਚਾਹੁੰਦੇ, ਅਸੀਂ ਇਹ ਨਿਰਣਾ ਕੀਤਾ, ਪਾਰਟੀ ਸਾਰਿਆਂ ਨੇ ਫੈਸਲਾ ਲਿਆ, ਸਾਡੇ ਚੌਧਰੀ ਸਾਹਿਬ ਵਿੱਚ ਖੜੇ ਆ ਕਿ ਇਹਨਾਂ ਨੂੰ ਸੈਕਟਰ ਦਾ ਪ੍ਰਧਾਨ ਵਿੰਝੋ ਦਾ ਚੌਧਰੀ ਸਾਹਿਬ ਮੁੰਡੇ ਨੂੰ ਬਣਾਇਆ ਸਿੱਖ ਭਾਈਚਾਰੇ ਦਾ। ਤੋ ਇਸ ਕਰਕੇ ਸਾਡੇ ਵਿੱਚ ਬਲਬੀਰ ਸਿੰਘ ਜੀ ਪਾਲਜੀ ਤੋਂ, ਉਹ ਵੀ ਸਿੱਖ ਭਾਈਚਾਰੇ ਨਾਲ ਖੜੇ ਆ, ਉਹ ਵੀ ਹਰੇਕ ਮੀਟਿੰਗ ਦੇ ਵਿੱਚ ਆਉਂਦੇ ਆ, ਹਰੇਕ ਰੈਲੀ 'ਚ ਆਉਂਦੇ ਆ। ਅਸੀਂ ਉਹਨਾਂ ਦਾ ਵੀ ਇੱਥੇ ਪਹੁੰਚਣ ਲਈ ਧੰਨਵਾਦ ਕਰਦੇ ਹਾਂ। ਖੇੜੇ ਤੋਂ ਰੌਕੀ ਸਾਹਿਬ ਜੀ, ਉਹ ਵੀ ਆਏ ਨੇ। ਕੈਪਟਨ ਸਾਹਿਬ ਘਰਿਆਲਾ ਤੋਂ, ਉਹ ਵੀ ਆਏ ਨੇ। ਚਮਨ ਦਾ ਟੇਲਰ ਮਾਸਟਰ ਜੀ ਜਗਤਾਰ ਮਾਹਪੁਰ ਤੋਂ, ਬਿੰਦੂ ਭਾਜੀ ਉਹ ਵੀ ਸਾਡੇ ਇੱਥੇ ਪਹੁੰਚੇ ਨੇ। ਉਹਨਾਂ ਦੇ ਭਾਈ ਬਲਬੀਰ ਸਰਪੰਚ ਨੰਗਲ ਤੋਂ, ਸਾਬਕਾ ਸਰਪੰਚ, ਉਹ ਵੀ ਪਹੁੰਚੇ ਨੇ। ਸੰਤ ਭਾਜੀ ਮਾਹਪੁਰ ਤੋਂ, ਆਪਣੇ ਰਾਮ ਲਵਾਇਆ ਜੀ, ਬੰਟੀ ਜੀ, ਸਤਨਾਮ ਜੀ ਜੋ ਥੱਕ ਗਏ ਬਹਿ ਗਏ, ਸਾਡੇ ਇਸ ਨਗਰ ਦੇ ਸਤਪਾਲ ਜੀ ਚੇਅਰਮੈਨ ਸਾਹਿਬ ਵਿੰਜੋ ਤੋਂ ਤੇ ਫੌਰਨ ਤੋਂ ਆਏ ਸਾਡੇ ਖਾਸ ਕਰਕੇ ਅਮਰਜੀਤ ਜੀ, ਉਹ ਵੀ ਸਾਡੇ ਵਿੱਚ ਸ਼ਿਰਕਤ ਕਰ ਰਹੇ ਆ। ਇਟਲੀ ਤੋਂ ਆਏ ਆ, ਅਸੀਂ ਇਹਨਾਂ ਦਾ ਵੀ ਇੱਥੇ ਪਹੁੰਚੇ ਧੰਨਵਾਦ। ਰਿਸਪਾਲ ਲਾਲੀ ਜੀ ਸਰਪੰਚ ਨੇ ਪਾਰਟੀ ਦੇ, ਉਹ ਵੀ ਇੱਥੇ ਪਹੁੰਚੇ ਨੇ।
ਜਸਵਿੰਦਰ ਜੀ ਬਿੰਜੋ ਤੋਂ, ਉਹ ਵੀ ਆਏ ਨੇ। ਸਾਡੇ ਪ੍ਰਧਾਨ ਹਲਕੇ ਦੇ ਮਲਕੀਤ ਸੋਨੀ ਜੀ ਔਰ ਸਾਰੇ ਦੁਕਾਨਦਾਰਾਂ ਦਾ, ਛੋਟੀ ਭਾਜੀ ਉਹ ਵੀ ਇੱਥੇ ਬੈਠੇ ਨੇ, ਸਾਰੇ ਦੁਕਾਨਦਾਰਾਂ ਦਾ, ਸਾਰਿਆਂ ਦਾ ਧੰਨਵਾਦ। ਹੁਣ ਅਗਲੀ ਕਾਰਵਾਈ ਜਿਹੜੀ ਆ ਮਲਕੀਤ ਸੋਨੀ ਜੀ ਪ੍ਰਧਾਨ ਸਾਹਿਬ ਦੱਸਣਗੇ। ਮਲਕੀਤ ਸੋਨੀ ਜੀ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। गुरुओं के सम्मान में ਬੀਐਸਪੀ ਮੈਦਾਨ में, गुरुओं के सम्मान में ਬੀਐਸਪੀ ਮੈਦਾਨ में।
ਇੱਕ ਮੁੱਦਾ ਰਹਿ ਗਿਆ, ਉਹਦੇ ਬਾਰੇ ਚੌਧਰੀ ਸਾਹਿਬ ਦੱਸਣਗੇ ਜੋ ਠੇਕਿਆਂ ਦਾ ਹੈ। ਔਰ ਹੁਣ ਅਗਲੀ ਕਾਰਵਾਈ ਜਿਹੜੀ ਆ ਮਲਕੀਤ ਸੋਨੀ ਜੀ ਦੱਸਣਗੇ, ਪ੍ਰਧਾਨ ਸਾਹਿਬ।
ਇਹ ਸਨ ਬਖਸ਼ੀਸ਼ ਭੀਮ ਜੀ, ਜਿਨ੍ਹਾਂ ਨੇ ਵਿਸਤਾਰ ਦੇ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ। ਹੁਣ ਆਖਰ ਦੇ ਵਿੱਚ ਮੈਂ ਬਹੁਤ ਹੀ ਸਤਿਕਾਰਯੋਗ ਚੌਧਰੀ ਗੁਰਨਾਮ ਸਿੰਘ ਜੀ, ਜਿਹੜੇ ਕਿ ਪੰਜਾਬ ਦੇ ਇੰਚਾਰਜ ਨੇ, ਉਹ ਤੁਹਾਡੇ ਨਾਲ ਆਪਣੀ ਗੱਲਬਾਤ ਸਾਂਝੀ ਕਰਨਗੇ। ਆਓ ਜੀ।
ਬਹੁਜਨ ਸਮਾਜ ਪਾਰਟੀ ਵਿਧਾਨ ਸਭਾ ਹਲਕਾ ਗੜ੍ਹਸ਼ੰਕਰ ਵੱਲੋਂ ਅੱਜ ਦਾ ਇਹ ਵਿਸ਼ੇਸ਼ ਪ੍ਰੋਗਰਾਮ ਸੈਕਟਰ ਗੋਂਦਪੁਰ ਵਿਖੇ ਅਸੈਂਬਲੀ ਵੱਲੋਂ, ਇਸ ਸੈਕਟਰ ਵੱਲੋਂ ਜਿਹੜਾ ਪੰਜਾਬ ਤੇ ਭਾਰਤ ਸਰਕਾਰ ਦਾ ਜਿਹੜਾ ਪੁਤਲਾ ਫੂਕਿਆ ਜਾ ਰਿਹਾ, ਉਸ ਮੌਕੇ ਤੇ ਜੁੜੀਆਂ ਸਮੂਹ ਸਤਿਕਾਰਯੋਗ ਸੰਗਤਾਂ, ਮਾਨਯੋਗ ਬਖਸ਼ੀਸ਼ ਭੀਮ ਜੀ ਸਾਡੇ ਹਲਕੇ ਦੇ ਇੰਚਾਰਜ ਸਾਹਿਬ, ਜ਼ਿਲ੍ਹੇ ਦੇ ਕੋਆਰਡੀਨੇਟਰ ਔਰ ਹਲਕੇ ਦੇ ਪ੍ਰਧਾਨ ਸਾਹਿਬ ਮਾਨਯੋਗ ਮਲਕੀਤ ਸਿੰਘ ਸੋਨੀ ਜੀ ਔਰ ਜ਼ਿਲ੍ਹੇ ਦੇ ਸਕੱਤਰ ਮਾਨਯੋਗ ਧਰਮਚੰਦ ਬੰਗਾ ਜੀ, ਜ਼ਿਲ੍ਹੇ ਦੇ ਕੈਸ਼ੀਅਰ ਬਹੁਤ ਹੀ ਸਤਿਕਾਰਯੋਗ ਚਰਨਜੀਤ ਸਿੰਘ ਮਜਾਰਾ ਡਿੰਗਰੀਆਂ ਜੀ, ਚਮਨ ਲਾਲ ਚੂਟੋ ਮਜਾਰਾ ਜੀ ਔਰ ਸਾਡੇ ਸਰਪੰਚ ਸਤਿਕਾਰਯੋਗ ਰਛਪਾਲ ਲਾਲੀ ਜੀ, ਸਾਡੇ ਚੇਅਰਮੈਨ ਸਾਹਿਬ, ਸਾਰੇ ਹੀ ਪਤਵੰਤੇ ਸੱਜਣ ਔਰ ਮਾਨਯੋਗ ਅਮਰਨਾਥ ਕੋਟਲਾ ਜੀ, ਅੱਜ ਦੇ ਪ੍ਰੋਗਰਾਮ ਨੂੰ ਕਵਰ ਕਰ ਰਹੇ, ਕਵਰਿੰਗ ਕਰ ਰਹੇ ਮਾਨਯੋਗ ਕੁਲਵੰਤ ਸਿੰਘ ਸਿੱਧੂ ਕੋਟਫਤੂਹੀ ਜੀ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਤੁਸੀਂ ਸਾਰੇ ਜਾਣਦੇ ਹਾਂ ਕਿ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਜੀ ਦੇ ਆਦੇਸ਼ ਮੁਤਾਬਕ ਸਾਰੇ ਹੀ ਪੰਜਾਬ ਦੇ ਵਿੱਚ ਪੰਜਾਬ ਤੇ ਭਾਰਤ ਸਰਕਾਰ ਦੇ ਜਿਹੜੇ ਪੁਤਲੇ ਆ ਉਹ ਸੈਕਟਰ ਵਾਈਜ਼ ਫੂਕੇ ਜਾ ਰਹੇ ਆ, ਕਿਉਂਕਿ ਪਿਛਲੇ ਸਮੇਂ 'ਚ ਤੁਸੀਂ ਸਾਰੇ ਜਾਣਦੇ ਆ ਕਿ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਪੰਦਰਾਂ ਮਾਰਚ ਨੂੰ ਗੜ੍ਹਸ਼ੰਕਰ ਦੀ ਦਾਣਾ ਮੰਡੀ ਤੋਂ ਜਿਹੜਾ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਆ, ਉਹ ਤੋਂ ਬੁਖਲਾਹਟ ਵਿੱਚ ਆ ਕੇ ਸੈਂਟਰ ਔਰ ਪੰਜਾਬ ਸਰਕਾਰ ਦੇ ਜਿਹੜੇ ਕਰਿੰਦੇ ਆ, ਜਿਹੜੇ ਉਹਨਾਂ ਦੇ ਦੂਤ ਵਾ, ਸ਼ਰਾਰਤੀ ਅਨਸਰ ਵਾ, ਉਹ ਬਾਬਾ ਸਾਹਿਬ ਦੇ ਬੁੱਤਾਂ ਦੇ ਨਾਲ ਛੇੜਖਾਨੀ ਕਰ ਰਹੇ ਆ, ਬਾਬਾ ਸਾਹਿਬ ਦੇ ਬੁੱਤਾਂ ਤੇ ਥਾਂ ਤੇ ਹਮਲੇ ਕਰ ਰਹੇ ਆ। ਭੀਮ ਜੀ ਨੇ ਸਾਰੇ ਵੱਖ-ਵੱਖ ਜਗ੍ਹਾ ਦਾ ਸਾਰਾ ਵੇਰਵਾ ਦਿੱਤਾ ਹੈ ਔਰ ਉਹਦੇ ਨਾਲ ਨਾਲ ਬੜੀ ਦੁੱਖ ਦੀ ਗੱਲ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੀ ਚਰਨ ਛੋਹ ਧਰਤੀ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਉਹਨਾਂ ਦੀ ਹਦੂਦ ਦੇ ਅੰਦਰ ਤਿੰਨ ਠੇਕੇ ਪੰਜਾਬ ਸਰਕਾਰ ਵੱਲੋਂ ਔਰ ਬਾਰਡਰ ਤੇ ਤਿੰਨ ਠੇਕੇ ਹਿਮਾਚਲ ਸਰਕਾਰ ਵੱਲੋਂ, ਤੀਹ ਜਿਹੜੀਆਂ ਬ੍ਰਾਂਚਾਂ ਉੱਥੇ ਖੋਲ੍ਹੀਆਂ ਗਈਆਂ। ਤੋਂ ਬੜੇ ਸਾਥੀਓ, ਸ਼ਰਮ ਦੀ ਗੱਲ ਹੈ ਕਿ ਜਿਹੜੀ ਸਰਕਾਰ ਨੇ ਸਰਕਾਰ ਬਣਾਉਣ ਤੋਂ ਪਹਿਲਾਂ ਗਰੰਟੀਆਂ ਦੇ ਰੂਪ ਦੇ ਵਿੱਚ ਪੰਜਾਬ ਦੇ ਵਾਸੀਆਂ ਦੇ ਨਾਲ ਵੱਖ-ਵੱਖ ਤਰ੍ਹਾਂ ਦੇ ਵਾਅਦੇ ਕੀਤੇ ਸੀ, ਉਹ ਵਾਅਦੇ ਪੂਰੇ ਕਰਨ ਦੀ ਬਜਾਏ ਪੰਜਾਬ ਵਾਸੀਆਂ ਨੂੰ ਮੁੜ ਕੇ ਉਸੇ ਦਲਦਲ ਵਿੱਚ ਧੱਕ ਰਹੇ ਆ ਜਿਹੜੇ ਪੁਰਾਣੇ ਸਮੇਂ ਅੰਦਰ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸ਼ਹੀਦਾਂ ਨੇ ਸ਼ਹੀਦੀਆਂ ਦੇ ਕੇ ਦੋ ਸੌ ਸਾਲ ਅੰਗਰੇਜ਼ਾਂ ਦਾ ਜਿਹੜਾ ਖਾਤਮਾ ਕੀਤਾ ਸੀ। ਔਰ ਅੱਜ ਇਸ ਮੌਕੇ ਤੇ ਜਦ ਇਕੱਤੀ ਜੁਲਾਈ ਨੂੰ ਆਪਾਂ ਇੱਥੇ ਇਕੱਠੇ ਹੋਏ ਆ, ਮੈਂ ਨਮਨ ਕਰਦਾ ਸ਼ਹੀਦ ਊਧਮ ਸਿੰਘ ਸਨਾਮ ਜੀ ਨੂੰ, ਜਿਨ੍ਹਾਂ ਦੀ ਅੱਜ ਪਚਾਸੀਵੀਂ ਬਰਸੀ ਆ। ਅੱਜ ਉਹਨਾਂ ਦੀ ਬਰਸੀ ਤੇ ਨਮਨ ਕਰਦਾ ਔਰ ਨਾਲ ਮੈਂ ਇਹ ਉਹਨਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਜਿਨ੍ਹਾਂ ਮਨਸੂਬਿਆਂ ਨੂੰ ਲੈ ਕੇ ਤੁਸੀਂ ਜ਼ਿੰਦਗੀਆਂ ਕੁਰਬਾਨ ਕੀਤੀਆਂ, ਸਾਡਾ ਦੇਸ਼ ਤੇ ਸਾਡਾ ਸੂਬਾ ਮੁੜ ਕੇ ਉਸੇ ਦਲਦਲ ਵਿੱਚ ਗਲਤਾਨ ਹੋ ਰਿਹਾ। ਅਠੱਤਰ ਸਾਲ ਤੋਂ ਜਿਹੜੀਆਂ ਸਰਕਾਰਾਂ ਚੱਲ ਰਹੀਆਂ, ਉਹ ਪੰਜਾਬ ਉਜਾੜਨ ਦੇ ਵੱਲ ਚੱਲ ਰਹੀਆਂ ਆ। ਔਰ ਇਸ ਪੰਜਾਬ ਉਜਾੜੇ ਨੂੰ ਰੋਕਣ ਦੇ ਲਈ ਪੰਜਾਬ ਦੇ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਸੈਂਟਰ ਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਜੀ ਸਾਡੇ ਰਾਸ਼ਟਰੀ ਪ੍ਰਧਾਨ, ਸ਼੍ਰੀ ਆਕਾਸ਼ ਆਨੰਦ ਜੀ ਜਿਹੜੇ ਸਾਡੇ ਚੀਫ ਨੈਸ਼ਨਲ ਕੋਆਰਡੀਨੇਟਰ ਵਾ, ਤੇ ਮਾਨਯੋਗ ਸ਼੍ਰੀ ਬੈਨੀਪਾਲ ਜੀ ਸਾਡੇ ਨੈਸ਼ਨਲ ਕੋਆਰਡੀਨੇਟਰ ਵਾ, ਤੇ ਮਾਨਯੋਗ ਵਿਪੁਲ ਕੁਮਾਰ ਜੀ ਸਾਡੇ ਕੇਂਦਰੀ ਇੰਚਾਰਜ ਵਾ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਮੁਹਿੰਮ ਸ਼ੁਰੂ ਕੀਤੀ ਆ, ਪੰਜਾਬ ਸੰਭਾਲੋ ਮੁਹਿੰਮ। ਔਰ ਇਸ ਮੁਹਿੰਮ ਤੋਂ ਬੁਖਲਾਏ ਹੋਏ ਜਿਹੜੀਆਂ ਸੈਂਟਰ ਔਰ ਸਟੇਟ ਦੀਆਂ ਸਰਕਾਰਾਂ ਸਾਡੇ ਰਹਿਬਰਾਂ ਦੇ ਬੁੱਤਾਂ ਦੇ ਨਾਲ ਛੇੜਖਾਨੀ ਕਰ ਰਹੀਆਂ, ਤਾਂ ਮੈਂ ਅੱਜ ਇਸ ਮੰਚ ਤੋਂ ਦੱਸਣਾ ਚਾਹੁੰਦਾ, ਜਿਹੜੀ ਤੁਸੀਂ ਇਹ ਪਿਰਤ ਤੋੜੀ ਹੈ, ਤੁਹਾਡੀ ਕਬਰ ਦੇ ਵਿੱਚ ਜਿਹੜਾ ਕਿੱਲ ਸਾਬਤ ਹੋਊਗੀ, ਕਿਉਂਕਿ ਇਹ ਜਿਹੜੀ ਸਾਡੀ ਪੰਜਾਬ ਸੰਭਾਲੋ ਮੁਹਿੰਮ ਆ, ਇਹ ਜ਼ਿਲ੍ਹਿਆਂ ਤੋਂ, ਪੰਜਾਬ ਤੋਂ ਹੁੰਦੀ ਹੋਈ ਜ਼ਿਲ੍ਹਿਆਂ 'ਚ, ਜ਼ਿਲ੍ਹਿਆਂ ਤੋਂ ਹਲਕਿਆਂ ਦੇ ਵਿੱਚ, ਹਲਕਿਆਂ ਤੋਂ ਸੈਕਟਰਾਂ ਦੇ ਵਿੱਚ, ਹੁਣ ਇਹ ਮੁਹਿੰਮ ਘਰ ਘਰ ਤੱਕ ਪਹੁੰਚ ਚੁੱਕੀ ਆ। ਲੋਕ ਜਾਗਰਤ ਹੋ ਚੁੱਕੇ ਆ, ਲੋਕਾਂ ਨੂੰ ਇਹ ਪਤਾ ਲੱਗ ਚੁੱਕਾ ਹੈ, ਫਰਕ ਪਤਾ ਲੱਗ ਗਿਆ ਲੋਕਾਂ ਨੂੰ ਕਿ ਇੱਕ ਪਾਸੇ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਉੱਤਰ ਪ੍ਰਦੇਸ਼ ਅੰਦਰ ਬਣੀ ਸੀ, ਉਸ ਸਰਕਾਰ ਨੇ ਲੋਕਾਂ ਨੂੰ ਸਰਕਾਰੀ ਜ਼ਮੀਨਾਂ ਲੋਕਾਂ ਦੇ ਵਿੱਚ ਵੰਡੀਆਂ, ਲੇਕਿਨ ਅੱਜ ਦੀ ਜਿਹੜੀ ਮੌਜੂਦਾ ਸਰਕਾਰ ਵਾ, ਸਾਡੇ ਕਿਸਾਨ ਵੀਰਾਂ ਤੋਂ ਜ਼ਮੀਨਾਂ ਖੋਹਣ ਦਾ ਪਲਾਨ ਕਰ ਰਹੀ ਆ। ਤੋ ਇਸ ਕਰਕੇ ਸਾਥੀਓ, ਬਹੁਜਨ ਸਮਾਜ ਪਾਰਟੀ ਦੀ ਸਰਕਾਰ ਉੱਤਰ ਪ੍ਰਦੇਸ਼ ਵਿੱਚ ਬਣੀ ਤਾਂ ਉਹਨਾਂ ਨੇ ਪਹਿਲੇ ਚੌਵੀ ਘੰਟਿਆਂ ਅੰਦਰ ਨੌਕਰੀਆਂ ਦਿੱਤੀਆਂ, ਰਿਜ਼ਰਵੇਸ਼ਨ ਐਕਟ ਲਾਗੂ ਕੀਤਾ, ਮੰਡਲ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ। ਔਰ ਉਹਦੇ ਉਲਟ ਪੰਜਾਬ ਦੀ ਜਿਹੜੀ ਸਰਕਾਰ ਵਾ, ਉਹ ਸਾਡੀ ਰਿਜ਼ਰਵੇਸ਼ਨ ਖੋਹਣ ਤੇ ਲੱਗੀ ਹੋਈ ਆ। ਪੁਰਾਣੇ ਸਮੇਂ ਅੰਦਰ ਤੁਹਾਡੇ ਧਿਆਨ ਵਿੱਚ ਆ ਸਾਥੀਓ ਕਿ ਇੱਕ ਸੌ ਅਠਵੰਜਾ ਜਿਹੜੇ ਲਾ ਅਫਸਰ ਭਰਤੀ ਕਰਨੇ ਸੀਗੇ, ਉਹ ਲਾ ਅਫਸਰਾਂ ਦੇ ਵਿੱਚ ਸਾਨੂੰ ਰਿਜ਼ਰਵੇਸ਼ਨ ਦੇਣ ਤੋਂ ਮੁਨਕਰ ਹੋਏ ਆ। ਔਰ ਉਹਦੇ ਲਈ ਇਹਨਾਂ ਨੇ ਅਦਾਲਤ ਦੇ ਵਿੱਚ ਹਲਫਨਾਮਾ ਦਿੱਤਾ ਕਿ ਲੋਕ ਇਹ ਲੋਕ ਨਲਾਇਕ ਲੋਕ ਆਏ ਨਹੀਂ, ਅੰਗਰੇਜ਼ੀ ਦੇ ਵਿੱਚ ਉਹ ਹਲਫਨਾਮਾ ਦਿੱਤਾ, ਲੇਕਿਨ ਉਹਦੇ ਬਾਵਜੂਦ ਸਾਡੇ ਜਿਹੜੇ ਮੌਜੂਦਾ ਐਮਐਲਏ ਡਾਕਟਰ ਨਛੱਤਰਪਾਲ ਜੀ ਨੇ ਵਿਧਾਨ ਸਭਾ ਦੇ ਵਿੱਚ ਏਜੰਡਾ ਚੱਕ ਕੇ ਉਹ ਰਿਜ਼ਰਵੇਸ਼ਨ ਜਿਹੜੀ ਸਾਥੀਓ ਮਿਲੀ ਹੈ। ਤੋ ਇਸ ਕਰਕੇ ਸਾਨੂੰ ਭੁਗਤ ਰਹੇ ਆ, ਉੱਥੇ ਨਾਲ ਨਾਲ ਲੋਕਾਂ ਦੇ ਵਿੱਚ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਘਰ ਘਰ ਤੱਕ ਪਹੁੰਚਾਉਣ ਦੇ ਲਈ ਆਪਾਂ ਤਤਪਰ ਹਾਂ। ਲੋਕਾਂ ਨੂੰ ਜਾਗਰਤ ਕਰੀਏ, ਬਹੁਜਨ ਬਣਾਈਏ, ਆਪਣੀ ਸਰਕਾਰ ਬਣਾ ਕੇ ਆਪਣੀ ਗਰੀਬੀ ਗੁਰਬਤ ਦਾ ਅੰਤ ਕਰਕੇ ਆਉਣ ਵਾਲੇ ਸਮੇਂ ਅੰਦਰ ਆਪਾਂ ਗੁਰੂਆਂ ਦੇ ਆਸ਼ੇ ਦੀ ਸਰਕਾਰ ਚਲਾ ਕੇ ਪੁਰਾਣੇ ਸਮੇਂ ਦਾ ਜਿਹੜਾ ਦੇਸ਼ ਔਰ ਸੂਬੇ ਨੂੰ ਘਾਟਾ ਪਿਆ ਉਹਨੂੰ ਪੁਰ ਕਰੀਏ। ਅੱਜ ਦੇ ਮੌਕੇ ਤੇ ਸਾਰੀਆਂ ਸੰਗਤਾਂ ਦਾ ਦੁਬਾਰਾ ਫੇਰ ਮੈਂ ਧੰਨਵਾਦ ਕਰਦਾ। ਔਰ ਹੁਣ ਅਸੀਂ ਕੇਂਦਰ ਤੇ ਪੰਜਾਬ ਸਰਕਾਰ ਦਾ ਜਿਹੜਾ ਪੁਤਲਾ ਆ ਉਹ ਇੱਥੇ ਫੂਕ ਰਹੇ ਆ। ਉਹਦੇ ਵਿੱਚ ਮੈਂ ਮਹਿਸੂਸ ਕਰਦਾ ਕਿ ਜਿਹੜੀ ਸੰਗਤ ਆਈ ਆ ਉਹ ਵੱਖ-ਵੱਖ ਹੋਰ ਮਤਾਂ ਦੇ ਜਿਹੜਾ ਸੈਕਟਰ ਵਾਈਜ਼ ਜਿਹੜਾ ਪੁਤਲਾ ਫੂਕ ਰਹੇ ਆ, ਅੱਗੇ ਤੋਂ ਮੁਹਿੰਮ ਅਸੀਂ ਪਿੰਡ ਵਾਈਜ਼ ਵੀ ਸ਼ੁਰੂ ਕਰਕੇ ਜਦ ਤੱਕ ਸਰਕਾਰ ਸਾਡੇ ਜਿਹੜੇ ਬਾਬਾ ਸਾਹਿਬ ਦੇ ਪੁਤਲਿਆਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਆ, ਬਾਬਾ ਸਾਹਿਬ ਦੇ ਬੁੱਤਾਂ ਨੂੰ ਜਿਹੜਾ ਨੁਕਸਾਨ ਪਹੁੰਚਾਉਣ ਵਾਲੇ ਆ, ਉਹਨਾਂ ਨੂੰ ਜਦ ਤੱਕ ਉਹਨਾਂ ਦੇ ਕਾਨੂੰਨੀ ਕਾਰਵਾਈ ਨਹੀਂ ਕਰਦੇ, ਉਹਨਾਂ ਨੂੰ ਅਰੈਸਟ ਨਹੀਂ ਕਰਦੇ ਔਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਚਰਨ ਛੋਹ ਧਰਤੀ ਦੇ ਉੱਤੇ ਜਿਹੜੇ ਠੇਕੇ ਖੋਲ੍ਹੇ ਗਏ ਉਹਨਾਂ ਨੂੰ ਬੰਦ ਨਹੀਂ ਕਰਦੇ, ਉਦ ਤੱਕ ਜਿਹੜੀ ਹੈ ਸਾਡੀ ਮੁਹਿੰਮ ਚੱਲਦੀ ਰਹੇਗੀ। ਪੰਜਾਬ ਸੰਭਾਲੋ ਮੁਹਿੰਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। देश की नेता कैसी हो, मायावती जैसी हो। जो बहुजन की बात करेगा वो दिल्ली पे राज करेगा। वोट हमारा राज तुम्हारा, नहीं चलेगा, नहीं चलेगा। डॉक्टर अवतार सिंह करीमपुरी जी आगे बढ़ो, हम तुम्हारे साथ हैं। साहब कांशी राम जी अमर रहे, अमर रहे, अमर रहे। बाबा साहब डॉक्टर भीमराव अंबेडकर जी अमर रहे, अमर रहे, अमर रहे। बहुजन समाज पार्टी जिंदाबाद, जिंदाबाद, जिंदाबाद।
ਸਾਡੇ ਵਿੱਚ ਚੈਨ ਰਾਮ ਖੇੜੇ ਤੋਂ ਨਾਲ ਦੇ ਸਾਥੀ ਰਾਮ ਜੀ ਆਏ ਆ, ਮਾਲਪੁਰ ਤੋਂ ਚਰਨਜੀਤ ਚੰਨਾ ਜੀ ਆਏ ਆ, ਹੋਰ ਜਿਹੜੇ ਵੀ ਸਾਥੀ ਆਏ ਜਿਹਨਾਂ ਦੇ ਨਾਮ ਆਪਾਂ ਨਹੀਂ ਬੋਲ ਸਕੇ। ਸੋ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਦੁਬਾਰਾ ਤੋਂ ਫਿਰ ਧੰਨਵਾਦ। ਹਾਂਜੀ, ਹੁਣ ਆ ਜਾਗਣ ਦਾ ਪ੍ਰਬੰਧ ਕਰ ਰਹੇ ਹਾਂ ਜੀ, ਤਾਂ ਜੋ ਇਹਨਾਂ ਦੇ ਗਾਨਵਾਂ ਤੋਂ ਸਾਰੇ ਬਚ ਜਾਣ। ਧੰਨਵਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਕੇਂਦਰ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੁਰੂਆਂ ਕੇ ਫਰਮਾਨ ਮੇ
ਮੈਦਾਨ ਮੇ।
ਕੇਂਦਰ ਦੀ ਸਰਕਾਰ ਮੁਰਦਾਬਾਦ।
ਧੰਨਵਾਦ ਜੀ, ਤੁਸੀਂ ਸਾਰਿਆਂ ਨੇ ਆਪਣਾ ਸਮਾਂ ਕੱਢ ਕੇ ਟਾਈਮ ਕੱਢ ਕੇ ਇੱਥੇ।
ਨਾਰੇ ਲਾਓ, ਕਹਿੰਦੇ ਹੋਰ ਨਾਰੇ ਲਾਓ, ਬਾਹਰ ਚੱਕ ਕੇ ਨਾਰੇ ਲਾਓ, ਬਾਹਰ ਚੱਕ ਕੇ। ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਆਗੇ ਬੜੋ, बहन कुमारी मायावती जी जिंदाबाद, जिंदाबाद, जिंदाबाद। देश की नेता कैसी हो? मायावती जैसी हो। बहुजन समाज पार्टी जिंदाबाद, जिंदाबाद, जिंदाबाद। पंजाब सरकार हाय हाय, हाय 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 हाय। केंद्र सरकार हाय हाय, हाय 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 हाय। केंद्र सरकार हाय हाय, हाय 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 हाय। पंजाब सरकार मुर्दाबाद, मुर्दाबाद, मुर्दाबाद। पंजाब सरकार मुर्दाबाद, मुर्दाबाद, मुर्दाबाद। बहुजन समाज पार्टी की क्या पहचान? नीला झंडा, हाथी निशान। वोट हमारा, राज तुम्हारा। नहीं चलेगा, नहीं चलेगा। जय भीम,
ਜੈ ਭਾਰਤ। ਇੱਥੇ ਸਮਾਪਤੀ ਹੈ ਜੀ। ਸਾਰਿਆਂ ਦਾ ਫੇਰ ਇੱਕ ਵਾਰੀ ਧੰਨਵਾਦ। ਜੈ ਭੀਮ, ਜੈ ਭਾਰਤ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਦਾਰ ਅਵਤਾਰ ਸਿੰਘ ਕਰੀਮੀ ਸਾਹਿਬ ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ। ਧੰਨਵਾਦ ਜੀ ਸਾਰਿਆਂ ਦਾ।
ਓਕੇ ਜੀ, ਸ਼ੁਕਰੀਆ ਸਾਰਿਆਂ ਦਾ।